ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਵੜਾਂ ਸੇਲ ਲਈ ਲੈ ਕੇ ਆਏ ਆਂਗੇ, ਦੋਵੇਂ ਆ ਗਈਆਂ ਤਾਜ਼ੀਆਂ ਸੂਈਆਂ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ ਨਾਲ ਕਰਾਂਗੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਬਾਈ?
ਵਧੀਆ, ਚੜ੍ਹਦੀ ਕਲਾ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ।
ਨਾਂ ਕੁਲਦੀਪ ਸਿੰਘ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਤਹਿਸੀਲ ਤਪਾ ਨਾ, ਨੇੜੇ ਪਿੰਡ ਬਾਈ?
ਨੇੜੇ ਪਿੰਡ ਇੱਧਰ ਕੈਂਚੀਆਂ ਪੈ ਜਾਂਦੀਆਂ ਬਾਈ, ਸਹਿਣਾ ਕੈਂਚੀਆਂ, ਤੇ ਇੱਧਰ ਤਪਾ ਪੈ ਜਾਂਦਾ।
ਠੀਕ ਆ।
ਕੈਂਚੀਆਂ 8 ਕਿਲੋਮੀਟਰ ਬਾਅਦ ਤੇ ਤਪਾ 4 ਕਿਲੋਮੀਟਰ ਬਾਅਦ।
ਮੋਬਾਈਲ ਨੰਬਰ ਬੋਲ ਦਿਓ।
9803142119।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ।
ਹਾਂ ਹਾਂ,
ਜਿਹੜੀ ਸਾਹਮਣੇ ਆਪਾਂ ਵੈੜ ਦੇਖ ਰਹੇ ਹਾਂ ਬਾਈ, ਕਿਹੜਾ ਸੂਆ ਸੂਈ ਆ,
ਇਹ ਦੂਜਾ ਸੂਆ ਜੀ।
ਕਦੋਂ ਸੂਈ ਆ ਬਾਈ?
ਇਹਨੂੰ ਸੂਈ ਨੂੰ ਹੋ ਗਏ ਬਾਈ 10-12 ਦਿਨ, ਹਾਂ 15 ਹੋ ਗਏ ਹੋਣਗੇ, ਬਸ ਇੱਥੇ ਜਿਹਾ।
10-12 ਦਿਨ। ਤੇ ਬੱਚਾ ਕੀ ਆ ਮਗਰ?
ਬੱਚਾ ਬਾਈ, ਹਾਂ ਦੋਨਾਂ ਮਗਰੀ ਆ।
ਬੱਚਾ ਬੱਸਾ, ਦੋਵਾਂ ਮਗਰ ਹੀ ਬੱਸਿਆ ਹਨਾ। ਤੇ ਕਿੰਨਾ ਕੁ ਦੁੱਧ ਹੋਊ ਬਾਈ ਇਹਦੇ ਥੱਲੇ?
ਇਹਦੇ ਥੱਲੇ ਹੁਣ ਬਾਈ ਇਸ ਟਾਈਮ 13 ਲੀਟਰ ਹੈਗਾ ਦੁੱਧ, ਤਾਂ ਗਾਂ ਵੱਧ ਦੇ ਦੂ ਤੇ 13 ਕਿਲੋ ਹੁਣ ਆਪਾਂ ਡੱਬੇ ਨਾਲ ਚਵਾ ਦਿਆਂਗੇ।
ਠੀਕ ਆ। ਠੀਕ ਆ। ਮੰਨ ਕੇ ਚੱਲੋ ਵੀ ਬਾਈ ਕਹਿੰਦੇ ਦੋ ਟਾਈਮ ਚਾਰ ਟਾਈਮ ਆਪਦੀ ਜਿਵੇਂ ਮਰਜ਼ੀ ਚਵਾਈ ਕਰ ਲਓ, ਤਾਂ ਵੀ ਕੋਈ ਚੱਕਰ ਨਹੀਂ। ਤੇ ਲੇਵਾ ਫਿਕਸ ਆ ਗਿਆ ਹਨਾ।
ਹਾਂ ਹਾਂ ਬਾਈ,
ਥਣਾ ਦਾ ਬਾਈ ਸਾਈਜ਼ ਚੈੱਕ ਕਰਵਾਉਣਾ, ਥਣ ਬਹੁਤ ਚੰਗਾ।
ਬੈੜ ਚੰਗੀ ਬਲੀ ਆ ਬਾਈ, ਨਜਾਇਜ਼ ਜ਼ਿਆਦੇ ਚਬਾਈ ਚਬੂਈ ਬਾਹਲੀ, ਆਪਾਂ ਚੋ ਕੇ ਦਿਖਾਵਾਂਗੇ, ਬਾਹਲੀ ਚੰਗੀ ਆ।
ਤੇ ਚਵਾਈ ਚਬੂਈ ਕਿਵੇਂ ਲੱਗੀ ਆ ਬਾਈ? ਠੀਕ ਆ। ਬਾਕੀ ਵੱਡੀ ਬੁੱਢੀ ਬਹੁਤ ਆ ਹਨਾ।
ਹਾਂ
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਬਾਈ ਇਹ ਦੇ ਦੂ 18-19 ਕਿਲੋ ਤਾਂ ਦੇ ਦੂ।
ਠੀਕ ਹੈ ਬਾਈ,
ਅੱਜ ਦੀ ਘੜੀ ਆਪਦਾ ਇੰਨਾ ਤੋਲ ਕੇ ਲੈ ਕੇ ਜਾਵੇ, ਗਾਹਾਂ ਆਪਦੀ ਸੇਵਾ।
ਠੀਕ ਹੈ ਬਾਈ।
ਹਾਂ
ਬਾਕੀ ਨਾ ਮੇਨ ਗੱਲ ਸਫਾਈ ਬਹੁਤ ਆ ਲੇਵੇ ਦੀ ਹਨਾ।
ਹਾਂ ਹਾਂ ਬਾਈ, ਹਾਂ ਸੀਲ ਠੰਡੀ ਐਡੀ ਆ ਜਿੱਡੀ ਵੀ ਕਹਿੰਦੇ, ਜਿੱਥੇ ਮਰਜ਼ੀ ਬਹਿ ਕੇ ਚੋਈ ਚੱਲ।
ਬਾਕੀ ਵੱਡੀ ਦੀ ਗੱਲ ਕਰੀਏ, ਚਮਕ ਦਮਕ ਦੀ ਗੱਲ ਕਰੀਏ, ਠੀਕ ਹੈ। ਤੇ ਬਾਕੀ ਇੱਕ ਸਿੰਗ ਜ਼ਰੂਰ ਹੈਗਾ ਨਾ।
ਹਾਂ ਹਾਂ, ਇਹਦਾ ਮਾੜਾ ਜੀ ਆ ਬਾਈ, ਫੁੱਟੇ ਹੋਏ ਆ ਇਹ।
ਫੁੱਟੇ ਹੋਏ ਆ, ਕੋਈ ਚੱਕਰ ਨਹੀਂ।
ਹਾਂ ਕੋਈ ਊਂ ਨੀ, ਬਾਹਲੀ ਚੰਗੀ ਆ ਬਾਈ ਯਾਰ, ਕੰਨ ਕੁੰਨ ਬੂਥੀ ਬੱਥੀ।
ਬਰੀਡ ਬਹੁਤ ਆ ਬੱਸੀ ਦੀ ਨਾ। ਸਹੀ ਹੈ ਬਾਈ। ਕੰਨ ਬੂਥੀ ਰੰਗ ਰੂਪ ਬਹੁਤ ਪਿਆਰਾ।
ਹਾਂ
ਬਾਕੀ ਥਣ ਇੱਕ ਨੰਬਰ ਆ, ਪੂਰਾ ਬਿੱਥੀ ਤੇ ਥਣ ਲੱਗਿਆ ਵਾ।
ਹਾਂ ਹਾਂ,
ਤੇ ਬਾਈ ਕੁਲਦੀਪ ਮੁੱਲ ਕੀ ਰਹੂ ਇਹਦਾ?
ਮੁੱਲ ਬਾਈ ਯਾਰ, ਮੁੱਲ ਤਾਂ ਜਿੰਨਾ ਮਰਜ਼ੀ ਕਰਾਈ ਚੱਲ ਦੇਖ, ਠੀਕ ਆ ਨਾ। ਹੈਂ ਹਾਂ ਨਾ 55,000 ਦੀ ਹੋਊ ਮੁੱਲ, ਭਾਵੇਂ ਦੀ 60 ਕਰਾ ਲਾ, ਜਿੰਨਾ ਮਰਜ਼ੀ ਕਰਾ ਲਾ।
ਠੀਕ ਆ। ਤੇ ਧਾਰਾਂ ਮਾਰੋਗੇ?
ਹਾਂ ਧਾਰਾਂ ਮਾਰਾਂਗੇ ਬਾਈ।
ਮਾਰ ਦੋ ਬਾਈ। ਲੈ ਬਾਈ ਠੰਡੀ ਠੰਡੀ ਬਹੁਤ ਆ ਬਾਈ ਹਨਾ।
ਬਾਈ ਜਿਵੇਂ ਮਰਜ਼ੀ ਲੈ,
ਠੰਡੀ ਸੀਲ ਫੁੱਲ ਆ।
ਮਾਰਦੇ ਧਾਰਾਂ ਬਾਈ।
ਹਾਂ ਬਾਈ ਮਾਰ ਦੇ।
ਲਓ ਜੀ,
ਲੈ ਬਾਈ ਚੋਣ ਚ ਬਾਅਦ ਦੇਖੋ ਬੜਾ ਚੰਗਾ ਹੈ ਨਾ।
ਜਿਵੇਂ ਮਰਜ਼ੀ ਦੇ।
ਇੱਕ ਨੰਬਰ ਚਵਾਈ ਆ। ਬਾਕੀ ਬਾਈ ਠੰਡੀ ਸੀਲ ਦੇਖ ਸਕਦੇ ਹੋ ਫੁੱਲ ਆ, ਮੋਟਾ ਝੋਨਾ ਪੂਰਾ ਹਨਾ।
ਮੈਂ ਕਿਹਾ ਯਾਰ ਜਮਾਂ ਗੱਪ ਵਾਲੇ ਵਾਂਗੂ ਹੀ ਉੱਠ ਕਰਨੀਆਂ, ਭਾਵੇਂ ਦੀ ਜਵਾਕ ਚੋਈ ਜਾਵੇ।
ਸਹੀ ਹੈ ਬਾਈ, ਲੈ ਕਿਆ ਬਾਤ।
ਆਹ ਮੂਹਰਲੇ ਥਣਾਂ ਦੀ ਵੀ ਦਿਖਾ ਦੇ,
ਲੈ ਮੂਹਰਲੇ ਥਣਾਂ ਦੀ ਬਾਈ ਚੈੱਕ ਕਰਵਾਉਣਾ ਚਵਾਈ।
ਇੱਕੋ ਜੀ ਚਵਾਈ ਆ ਜਮਾਂ, ਇੱਕ ਤਾਂ ਐ ਹੁੰਦਾ ਨਾ ਵੀ ਕੋਈ ਉਹ ਆ, ਬਾਹਲੀ ਚੰਗੀ ਚਵਾਈ ਆ ਲੈ।
ਸਹੀ ਹੈ ਬਾਈ, ਇੱਕ ਨੰਬਰ ਚਵਾਈ ਹੈ ਕਿ ਨਹੀਂ? ਅਜੇ ਧਾਰਾਂ ਹੀ ਮਾਰੀਆਂ ਬਾਈ, ਦੁੱਧ ਦੇਖ ਸਕਦੇ ਹੋ ਕਿੰਨਾ ਤੁਰ ਪਿਆ ਕਿ ਨਹੀਂ।
ਹਾਂ ਲੈ, ਇਹਦਾ ਮੈਂ ਨਹੀਂ, ਜਿਉਂ ਜਿਉਂ ਆਪਾਂ ਚੋਵਾਂਗੇ ਜਿਉਂ ਜਿਉਂ ਧਾਰ ਮੋਟੂ ਹੀ ਹੋਈ ਜਾਂਦੀ ਆ, ਵਧੀਆ ਤੁਰੀ ਜਾਂਦੀ ਆ।
ਸਹੀ ਹੈ ਬਾਈ। ਲੈ ਮੂਹਰੋਂ ਵੀ ਚੈੱਕ ਕਰ ਸਕਦੇ ਹੋ, ਬੜਾ ਚੰਗਾ ਥਣ ਨਾ, ਕਿਆ ਬਾਤ।
ਹਾਂ ਹਾਂ, ਕੂਨੀ ਬਥੇਰੀ ਆ, ਜਿਵੇਂ ਹੁਣ ਆ ਬਾਹਰੇ ਖੜੀਆਂ, ਕੋਈ ਚੱਕਰ ਨਹੀਂ ਇਹਨਾਂ ਨੂੰ।
ਸਹੀ ਹੈ ਬਾਈ, ਬਾਹਲੀ ਠੰਡੀ ਆ ਨਾ।
ਹਾਂ,
ਤੇ ਮੁੱਲ ਵੀ ਬਾਈ ਨੇ ਇਹਦਾ 55,000 ਰੁਪਏ ਰੱਖਿਆ ਹਨਾ, ਲੈਣ ਦੇਣਾ।
ਲੈਣ ਦੇਣੀ ਆ ਬਾਈ, ਭਾਵਾਂ ਦੀ 60 ਕਰਾ ਲਾ।
ਠੀਕ ਆ।
ਹੂੰ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾਈ ਚੱਲੋ। ਬਾਕੀ ਨਾ ਸਫਾਈ ਸਫੂਈ ਯਾਰ ਲੇਵੇ ਦੀ ਚੈੱਕ ਕਰ ਸਕਦੇ ਹੋ, ਬੜਾ ਸਾਫ ਸੁਥਰਾ ਲੇਵਾ ਹਨਾ।
ਹਾਂ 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 ਬਾਈ।
ਸਹੀ ਹੈ ਬਾਈ। ਤੇ 2 ਨੰਬਰ ਤੇ
2 ਨੰਬਰ ਤੇ ਬਾਈ ਆ ਸੀ।
ਕਿਹੜਾ ਸੂਆ?
ਇਹ ਵੀ ਦੂਜਾ ਸੂਈ ਆ।
ਕਿੰਨੇ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ?
ਇਹਨੂੰ ਵੀ ਸੂਈ ਨੂੰ ਹੋ ਗਏ ਬਾਈ, ਇਹਨੂੰ 16-17 ਦਿਨ ਹੋ ਗਏ।
ਬੱਚਾ ਬੱਸਾ ਆ ਗਿਆ?
ਬੱਸਾ।
ਠੀਕ ਆ। ਤੇ ਕਿੰਨਾ ਕੁ ਦੁੱਧ ਹੋਊ ਬਾਈ ਇਹਦੇ ਥੱਲੇ?
ਇਹਦੇ ਥੱਲੇ ਹੁਣ ਬਾਈ ਹੈਗਾ 13 ਲੀਟਰ ਹੀ ਇਹਦੇ ਥੱਲੇ, ਇੱਕੋ ਜਿਹੀ ਆ ਦੁੱਧ ਉਹਨਾਂ ਥੱਲੇ।
ਠੀਕ ਆ। ਬਾਕੀ ਵੱਡੀਆਂ ਦੋਵੇਂ ਹਨਾ, ਕੋਈ ਵੀਰ ਆਉਂਦਾ ਛੋਟੀ ਜਿਹੀ ਸਮਝ ਕੇ ਨਾ ਆਇਆ ਕੋਈ ਵੀ ਵੈੜ ਹਨਾ।
ਹਾਂ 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 ਬਾਈ, ਇੱਕੋ ਜਿਹੀਆਂ ਸੂਈਆਂ ਹੋਈਆਂ ਯਾਰ ਇਹ ਟਾਈਮ ਜਾ।
ਤੇ ਬਾਕੀ ਲੇਵੇ ਲੂਵੇ ਬਾਈ ਚੈੱਕ ਕਰ ਸਕਦੇ।
ਠੀਕ ਹੈ ਨਾ। ਹੂੰ।
ਬਾਕੀ ਲੈ ਸਫਾਈ ਸਫੂਈ ਲੇਵੇ ਦੀ ਬਾਈ ਚੈੱਕ ਕਰ ਸਕਦੇ ਹੋ। ਬਾਕੀ ਵੱਡੀ ਦੀ ਗੱਲ ਕਰੀਏ, ਫੁੱਲ ਵਜਨ ਵਾਲੀ ਵੈੜ। ਤੇ ਇਹਦੀ ਚਵਾਈ ਕਿਵੇਂ ਆ ਬਾਈ?
ਇਹਦੀ ਵੀ ਇੱਕ ਨੰਬਰ ਆ ਬਾਈ, ਚੋ ਕੇ ਦਿਖਾਵਾਂਗੇ ਆਪਾਂ।
ਠੀਕ ਆ।
ਹਾਂ,
ਧਾਰਾਂ ਬਾਈ ਕਹਿੰਦਾ ਆਪਾਂ ਇਹਦੀਆਂ ਵੀ ਮਾਰ ਦਾਂਗੇ, ਚਵਾਈ ਇਹਨੂੰ ਵੀ ਕਹਿੰਦਾ ਇੱਕ ਨੰਬਰ ਲੱਗੀ ਵੀ ਆ। ਬਾਕੀ ਮੇਨ ਨਾ ਬਾਈ ਠੰਡੀਆਂ ਬਾਈ ਕਹਿੰਦਾ ਬਾਹਲੀਆਂ ਤੋਂ।
ਬਾਕੀ ਸਿਰੇ ਆਪਦੀਆਂ ਅਗਲਾ ਚੋ ਕੇ ਵੀ ਲਿਆਊਗਾ ਅਗਲਾ, ਹੁਣ ਦੇਖ ਆਪਾਂ ਨੂੰ ਕੋਈ ਚੱਕਰ ਨਹੀਂ।
ਬਾਕੀ ਤੋਰਾ ਤਾਰਾ ਬੜਾ ਚੰਗਾ ਹਨਾ।
ਬਾਹਲੀ ਚੰਗੇ ਯਾਰ।
ਸਹੀ ਹੈ ਬਾਈ, ਤੋਰਾ ਤਾਰਾ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ। ਬਾਕੀ ਲੰਮੀ ਵੈੜ ਆ, ਜਿੱਦ ਜਾਣ ਵਾਲੀ ਵੈੜ ਆ, ਲਿੱਸੀ ਲਾਮੀ ਨਹੀਂ ਹੈਗੀ ਕਿ ਨਹੀਂ।
ਹਾਂ ਹਾਂ, ਬਾਕੀ ਸਿਰੇ ਹੋਰੂਆਂ ਯਾਰ ਜਿਵੇਂ ਮਰਜ਼ੀ ਦਾ, ਹੁਣ ਬਾਹਰੇ ਖੜੀਆਂ ਨੇ, ਕੋਈ ਡਰਨ ਡੁਰਨ ਵਾਲਾ ਇਹਨਾਂ ਨੂੰ ਕੋਈ ਉਹ ਨਹੀਂ।
ਬਾਕੀ ਲੈ ਥਾਣਾ ਆਪਾਂ ਚੈੱਕ ਕਰਵਾ ਦਿੰਦੇ ਹਨਾ ਬਈ। ਇਹ ਥਾਣਾ ਊਂ ਆਏ ਰਹਿੰਦਾ ਹਨਾ ਵੱਧ ਊਂ ਸਹੀ ਹੈ।
ਇਹਦਾ ਊਂ ਨਾ ਜਦ ਦੁੱਧ ਦੀ ਆ ਬਾਈ, ਕੋਈ ਚੱਕਰ ਨਹੀਂ ਇਹਦਾ ਤਾਂ।
ਠੀਕ ਹੈ ਬਾਈ, ਦੁੱਧ ਦਾ ਹੀ ਆ ਕਹਿੰਦਾ ਕੋਈ ਚੱਕਰ ਨੀਗਾ।
ਹੂੰ। ਹਾਂ ਹਾਂ, ਦੁੱਧ ਦਾ ਇੱਕੋ ਜਿਹੀ ਆ ਦੋਨੇ। ਹਾਂ,
ਚਵਾਈ ਚਵੂਈ ਬਾਈ ਕਹਿੰਦਾ ਊਂ ਇੱਕ ਨੰਬਰ ਆ ਗਈ। ਤੇ ਮੁੱਲ ਇਹਦਾ ਬਾਈ?
ਇਹਦਾ ਮੁੱਲ ਬਾਈ ਯਾਰ ਦੇਖ, ਕਰਾਉਣ ਨੂੰ ਤਾਂ ਕੁਛ ਕਰਾ ਲਾ, ਠੀਕ ਹੈ ਨਾ, 52,000 ਦੀ ਦੇਵਾਂਗੇ ਆਪਾਂ।
52,000 ਰੁਪਏ ਦੀ।
ਹਾਂ, ਮੁੱਲ ਆਪਾਂ ਉਨੇ ਉਨੇ ਹੀ ਪਾਏ ਆ ਬਾਈ ਯਾਰ।
ਠੀਕ ਹੈ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਾ।
ਦੇਖ ਮੁੱਲ ਭਾਵਾਂ ਦੀ ਜਿੰਨੇ ਮਰਜ਼ੀ ਕਰਾਈ ਚੱਲ, ਉਹਦਾ ਫਾਇਦਾ ਕੋਈ ਨਹੀਂ ਹਨਾ।
ਸਹੀ ਹੈ ਬਾਈ।
ਹਾਂ
ਬਾਈ ਕਹਿੰਦਾ ਇਹ ਲੈਣ ਦੇਣ ਦੀ ਗੱਲ ਕਰਨੀ ਆ ਤਾਂ 55 ਦੀ ਆਪਾਂ ਇਹ ਦੇ ਦਾਂਗੇ ਨਹੀਂ।
ਹਾਂ ਹਾਂ, ਮੁੱਲ ਦੇਖ ਜਿੰਨੇ ਮਰਜ਼ੀ ਕਰਾਈ ਚੱਲ ਯਾਰ, ਉਹਦਾ ਗੱਲਾਂ ਦਾ ਤੰਤ ਨਹੀਂ ਫਿਰ।
ਠੀਕ ਆ। ਸਹੀ ਹੈ ਬਾਈ। ਮਾਰੋਗੇ ਧਾਰਾਂ ਇਹਦੀਆਂ ਵੀ?
ਹੂੰ। ਹਾਂ ਹਾਂ, ਮਾਰਾਂਗੇ।
ਮਾਰ ਦਿਓ ਬਾਈ। ਚੋਣੇ ਨੂੰ ਵੀ ਬਹੁਤ ਮੋਟਾ ਬਾਈ ਹੈ ਨਾ।
ਬਾਹਲਾ ਬਾਈ ਲੈ।
ਬਾਹਲੀ ਮੋਟੀ ਚਵਾਈ ਲੱਗੀ ਆ ਨਾ ਇਹਨੂੰ ਵੀ।
ਜਮਾ ਯਾਰ ਜਿਵੇਂ ਮਰਜ਼ੀ ਚੋਈ ਚੱਲ ਲੈ।
ਸਹੀ ਹੈ ਬਾਈ। ਬਾਕੀ ਠੰਡੀਆਂ ਯਾਰ ਹਨਾ, ਨਾ ਹਿੱਲਣ ਜੁੱਲ ਜਮਾ ਨਹੀਂ ਬਾਈ।
ਹੂੰ।
ਮੌਨ ਨਾਲ ਬਾਈ ਦਾ ਨਿਆਣਾ ਲਾਤਾ ਸੀ ਤੇ ਮੌਨ ਨਾਲ ਧਾਰਾ ਮਰੀ ਜਾਂਦਾ, ਕੋਈ ਚੱਕਰ ਹੀ ਨਹੀਂ ਕਰਮ ਵਾਲੇ ਨੂੰ।
ਨਾ।
ਬਾਕੀ ਦੁੱਧ ਵੀ ਚਿੱਟਾ ਬਾਈ ਹੈ ਨਾ।
ਹਾਂ, ਬਾਹਰੇ ਗਾਂਆਂ ਖੜੀਆਂ ਯਾਰ, ਕੋਈ ਇਹਨਾਂ ਨੂੰ ਡਰਨ ਡੁਰਨ ਦਾ ਨਹੀਂ, ਕੋਈ ਵੀ ਚੱਕਰ ਨਹੀਂ, ਜਿੱਥੇ ਮਰਜ਼ੀ ਚੋਲਾ।
ਸਹੀ ਹੈ ਬਈ। ਆ ਇੱਧਰ ਖੁੱਲਵਾ ਰਹੀ ਹੈ, ਕੁਛ ਨਹੀਂ ਐ, ਮਤਲਬ ਮੌਜ ਨਾਲ ਖੜੀਆਂ ਕਰਮ ਵਾਲੀਆਂ ਨਾ, ਜਮਾ ਨਹੀਂ ਡਰਦੀਆਂ ਡਰਦੀਆਂ।
ਹਾਂ ਹਾਂ ਹਾਂ,
ਬਾਕੀ ਚੋਣ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਮੋਟਾ ਇਹਨੂੰ ਕਰਮ ਵਾਲੀ ਨੂੰ ਚੋਣ ਲੱਗਿਆ ਵਾ।
ਬਹੁਤ ਵਧੀਆ ਚਵਾਈ ਆ ਯਾਰ।
ਮੁੱਲ ਬਾਈ ਨੇ ਬਾਈ ਦੋਵਾਂ ਦਾ 55 55 ਰੱਖਿਆ। ਜੇ ਕੋਈ ਜੋੜਾ ਇਕੱਠਾ ਲੈ ਜੇ ਬਾਈ?
ਜੋੜਾ ਇਕੱਠਾ ਦੇ ਜੀ ਬਾਈ, ਉਹੋ ਜਿਹਾ ਭਾਅ ਕਰ ਦਾਂਗੇ, ਕੋਈ ਨਹੀਂ ਆਪਾਂ ਉਹਨਾਂ ਨੂੰ 1000 2000।
ਠੀਕ ਆ ਬਾਈ ਕਹਿੰਦਾ ਜੇ ਕੋਈ ਜੋੜਾ ਇਕੱਠਾ ਲੈ ਜੂ ਤਾਂ ਉਹੋ ਜਿਹਾ ਮੁੱਲ ਕਰ ਦਿਆਂਗੇ।
ਹਾਂ
ਕਿਸੇ ਵੀ ਵੀਰ ਨੂੰ ਦੋਵਾਂ ਵੜਾਂ 'ਚ ਕੋਈ ਵੀ ਵੜ ਪਸੰਦ ਆਵੇ, ਕਰ ਲਿਓ ਬਾਈ ਨਾਲ ਕੰਟੈਕਟ।
ਹਾਂ।
ਧੰਨਵਾਦ ਜੀ।